ਹੱਥ ਕੜੀਆਂ 'ਚ ਜਕੜਿਆ ਡਾਕਟਰ ਰੰਗਰੇਟਾ ਤੀਦੀ ਗਾਲ ਕੱਢਣ ਤੇ ਪੀਪੀ ਸੁਖਵਿੰਦਰ ਨੇ ਕਰਵਾਈ ਸੀਪੀ ਦਫਤਰ ਸ਼ਿਕਾਇਤ ਦਰਜ ਦੋ ਦਿਨ ਦਾ ਮਿਲਿਆ ਰਿਮਾਂਡ ਤੁਸੀਂ ਦੇਖ ਰਹੇ ਡੇਲੀ ਫਰੈਂਡ نیوز ਪੰਜਾਬੀ ਮੈਨੀਹਾ ਪੁਲਿਸ ਨੇ ਲੁਧਿਆਣਾ ਦੇ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਖਿਲਾਫ ਸੋਸ਼ਲ ਮੀਡੀਆ ਤੇ ਅਸ਼ਲੀਲ ਟਿੱਪਣੀਆਂ ਕਰਨ ਦੇ ਦੋਸ਼ 'ਚ ਐਫ ਆਈ ਆਰ ਦਰਜ ਕੀਤੀ ਹੈ ਜਿਸ ਤੋਂ ਬਾਅਦ ਪੁਲਿਸ ਨੇ ਰੰਗਰੇਟਾ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਲਸ ਨੂੰ ਜਾਣਕਾਰੀ ਦਿੰਦੇ ਹੋਏ ਪੀਪੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਕੁਝ ਸਮਾਂ ਪਹਿਲਾਂ ਫੇਸਬੁੱਕ 'ਤੇ ਇੱਕ ਪੋਸਟ ਸ਼ੇਅਰ ਕੀਤੀ ਸੀ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਨੇ ਉਸ ਪੋਸਟ ਤੇ ਟਿੱਪਣੀ ਕਰਦੇ ਅਸ਼ਲੀਲ ਟਿੱਪਣੀਆਂ ਕੀਤੀਆਂ ਹਨ ਪੀਪੀ ਸੁਖਵਿੰਦਰ ਨੇ ਕਿਹਾ ਕਿ ਉਸ ਪੋਸਟ ਤੇ ਉਸਨੇ ਤੀਨੋਂ ਗਾਲਾਂ ਕੱਢੀਆਂ ਸੁਖਵਿੰਦਰ ਸਿੰਘ ਨੇ ਬੀਤੇ ਦਿਨੀ ਲੁਧਿਆਣਾ ਦੇ ਪੁਲਸ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਉਸਨੇ ਉਹਨਾਂ ਨੂੰ ਉਹ ਪੋਸਟ ਵੀ ਦਿਖਾਈ ਜਿਸ ਵਿੱਚ ਰੰਗਰੇਟਾ ਨੇ ਉਸਨੂੰ ਗਾਲਾਂ ਕੱਢੀਆਂ ਸਨ ਸੁਖਵਿੰਦਰ ਨੇ ਦੱਸਿਆ ਕਿ ਉਹਨਾਂ ਨੇ ਭਾਨਾ ਸਿੱਧੂ ਦੇ ਹੱਕ ਵਿੱਚ ਪੋਸਟ ਸਾਂਝੀ ਕੀਤੀ ਸੀ ਜਿਸ ਤੋਂ ਬਾਅਦ ਡਾਕਟਰ ਅੰਗਰੇਟਾ ਨੇ ਟਿੱਪਣੀਆਂ ਵਿੱਚ ਗਾਲਾਂ ਕੱਢੀਆਂ ਸੁਖਵਿੰਦਰ ਨੇ ਦੱਸਿਆ ਕਿ 2 ਮਹੀਨੇ ਪਹਿਲਾਂ ਵੀ ਡਾਕਟਰ ਅੰਗਰੇਟਾ ਨੇ ਸੋਸ਼ਲ ਮੀਡੀਆ ਤੇ ਉਹਨਾਂ ਤੇ ਗਲਤ ਟਿੱਪਣੀਆਂ ਕੀਤੀਆਂ ਸਨ ਥਾਣਾ ਸ਼ਿਮਲਾਪੁਰੀ ਦੀ ਪੁਲਿਸ ਨੇ ਮুলਜ਼ਮ ਡਾਕਟਰ ਅੰਗਰੇਟਾ ਖਿਲਾਫ ਤਾਰਾਵਾ 354 294 509 506 67371 ਤਹਿਤ ਕੇਸ ਦਰਜ ਕਰ ਡਾਕਟਰ ਰੰਗਰੇਟਾ ਨੂੰ ਗ੍ਰਿਫਤਾਰ ਕਰ ਲਿਆ ਐ ਐਸਐਚਓ ਰਣਜੀਤ ਸਿੰਘ ਮਾਮਲੇ ਦੀ ਜਾਂਚ ਕਰ ਰਹੇ ਹਨ ਅੱਜ ਉਸਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਅਧਿਕਾਰੀਆਂ ਦੇ ਦੱਸਣ ਮੁਤਾਬਿਕ ਉਸ ਦਾ 2 ਦਿਨ ਦਾ ਰਿਮਾਂਡ ਮਿਲਿਆ ਪਤਕਰਾਰਾਂ ਵੱਲੋਂ ਸਵਾਲ ਪੁੱਛਣ ਤੇ ਡਾਕਟਰ ਰੰਗਰੇਟਾ ਕੰਨੀ ਘਤਰਾਂ ਦੇ ਨਜ਼ਰ ਆਏ ਸਰ ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ 2 ਦਿਨ ਦਾ 2 ਦਿਨ ਦਾ ਜੀ ਉਹ ਵੀ ਗੜਾ ਜਾਊਗਾ ਨਹੀਂ ਜੀ ਕਰਾਈ ਕਰਾਉਣਾ ਮੰਦਰੀ ਚਾਹ ਤੇ ਕਰਾਉਣਾ ਤੁਸੀਂ ਪ੍ਰਾਈਵੇਟ ਚੋਗਾ ਉਹ ਤੇ ਇੱਕ ਡਾਕਟਰ ਗੁਰਿੰਦਰ ਅਲੂਜਣੇ ਤੋਂ ਜੀ ਉਹਨੇ ਕਮੈਂਟ ਕੀਤਾ ਸੀ ਇੱਕ ਚਲੋ ਕਮੈਂਟ ਲੋਕੀ ਕਰਦੇ ਆ ਵਿਰੋਧ ਕਰਦੇ ਬੜਾ ਕੁਛ ਪਰ ਉਹਨੇ ਮੇਰੇ ਬੇਟੀਆਂ ਸਬੰਧ ਚ ਬੇਟੇ ਸਬੰਧ ਚ ਐਜੀ ਭद्दी ਟਿੱਪਣੀ ਕੀਤੀ ਕਿ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ ਸੋ ਉਹ ਸਬੰਧ ਦੇ ਵਿੱਚ ਮੈਂ ਰਾਤੀ ਲਾਈਵ ਵੀ ਹੋਇਆ ਸੀਗਾ ਲਾਈਵ ਦੇ ਵਿੱਚ ਮੈਂ ਇਹ ਵੀ ਕਹਿ ਚੁੱਕਾ ਮੈਂ ਤੇਰੇ ਘਰ ਆਉਂਗਾ ਠੀਕ ਹੈ ਦੇਖੋ ਮੇਰੇ ਬੇਟੇ ਆ ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਚ ਚਾਲੂਗਾ ਗਾਲ ਮਾਰ ਜਗੇ ਜਾਰ ਲੂਗਾ ਪਾਜੀ ਧੀ ਦਾ ਮਸਲਾ ਜੇ ਧੀ ਬਾਰੇ ਕੋ ਬੋਲੂਗਾ ਨਾ ਉਥੇ ਬਾਪ ਫਿਰ ਕੋਈ ਕਾਨੂੰਨ ਜਿਹਦਾ ਕਾਨੂੰਨ ਦੇ ਬਾਹਰ ਜਾ ਰਿਹਾ ਕਾਨੂੰਨ ਦੇ ਵਿੱਚ ਉਹ ਬੰਦਾ ਆਪਣੇ ਨਾਲ ਤੁਰਦਾ ਹੁੰਦਾ ਪਰ ਮੈਨੂੰ ਸਿਰ ਤੇ ਕੁਝ ਸੱਜਣੇ ਫੋਨ ਪ੍ਰਿੰਸਪਾਈ ਦਾ ਫੋਨ ਹੈ ਹੋਰ ਮੇਰੇ ਵੀਰੇ ਬੜਾ ਫੋਨ ਹੈ ਮੈਨੂੰ ਕਹਿੰਦੇ ਬਾਈ ਤੂੰ ਉਥੇ ਨਾ ਜਾਏ ਮੈਨੂੰ ਹਾਲਾਂਕਿ ਉਥੋਂ ਬਾਲਾ ਜਰਾ ਅਫਸਰ ਕਹਿ ਗਏ ਮੇਰੇ ਸੀਨੀਅਰ ਅਫਸਰ ਮੇਰੇ ਉਹਨਾਂ ਫੋਨ ਵੀ ਆਇਆ ਸੀਗਾ ਵੀ ਉਥੇ ਜਾਂਚ ਤੇਰਾ ਨੁਕਸਾਨ ਹੋ ਸਕਦਾ ਉਥੇ ਨਾ ਜਾਈ ਤੂੰ ਦਫਤਰ ਆ ਜੇ ਜਿੱਤਰਾ ਹਾਲ ਨਾ ਹੋਊਗਾ ਫਿਰ ਤੂੰ ਆਪਣੇ ਕਾਰਜੇ ਦੀ ਕਾਰਨੀ ਕਰ ਲੈ ਸੋ ਅੱਜ ਅਸੀਂ ਮਾਨਯੋਗ ਸਾਹਿਬ ਦੇ ਪੇਸ਼ੋਕਿ ਆਏ ਆ ਤੇ ਉਹਨਾਂ ਕਾ ਜਲਦੀ ਦੀ ਉਤਕਾਰਵਾਈ ਆ ਇੱਕ ਦੋ ਨਾਲ ਤੁਹਾਨੂੰ ਤੁਹਾਡੇ ਸਾਹਮਣੇ ਆਜੋ ਪਤਾ ਲੱਗਿਆ ਵੀ ਡਾਕਟਰ ਗੁੰਗ ਦਾ ਰੰਗ ਲੇਟਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ ਚੱਕਿਆ ਗਿਆ ਕਹਿੰਦੇ ਥਾਣੇ ਰੱਖਿਆ ਕਲੀਅਰ ਨਹੀਂ ਸਰ ਕੋਈ ਕਲੀਅਰ ਨਹੀਂ ਹੈਗਾ ਪਰ ਇਹ ਤੁਹਾਨੂੰ ਕਾਹ ਤੋਂ ਦੱਸ ਦਈਏ ਪਾਸੋਂ ਦੱਸ ਦੇ ਕੋਈ ਇਹ ਜਿਹੜਾ ਮਸਲਾ ਆ ਨਾ ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਜ਼ਰੂਰ ਦਿੱਤੀ ਅੱਜ ਅਗਲੀ ਕਾਰਵਾਈ ਜਿਹੜੀ ਆ ਉਹ ਪ੍ਰਸ਼ਾਸਨ ਨੇ ਕਰਨੀ ਆ ਇਹਦੇ ਬਾਰੇ ਉਹ ਵਧੇਤਰ ਤੁਹਾਨੂੰ ਦੱਸ ਸਕਦੇ ਆ ਪਰ ਸਾਨੂੰ ਇਸ ਗੱਲ ਦਾ ਯਕੀਨ ਜ਼ਰੂਰ ਦਿਵਾਇਆ ਗਿਆ ਵੀ ਇਦਾਂ ਦੇ ਆਂਸਰ ਕੱਲਾ ਡਾਕਟਰ ਗੁਰਿੰਦਰ ਨਹੀਂ ਕੋਈ ਵੀ ਇਦਾਂ ਦਾ ਬੰਦਾ ਜਿਹੜਾ ਆਪਸੀ ਕਮਿਊਨਲ ਬੈਲੈਂਸ ਨੂੰ ਖਰਾਬ ਕਰਦਾ ਵਾ ਜਿਹੜਾ ਭਾਈਚਾਰਕ ਸਾਂਝ ਨੂੰ ਤੋੜਦਾ ਉਹਨੂੰ ਕਦੇ ਚਿੱਤ ਵੀ ਬਖਸ਼ਿਆ ਨਹੀਂ ਜਾਊਗਾ ਔਰ ਅਸੀਂ ਤਾੜਨਾ ਕਰਦੇ ਆ ਅੱਗੇ ਤੋਂ ਜਿਹੜੇ ਵੀ ਇਦਾਂ ਦੇ ਟੁੱਕੜ ਬੋਜ ਨੇ ਆਪਣੀ ਔਕਾਤ ਦੇ ਵਿੱਚ ਰੋ ਜਿਹੜੀਆਂ ਧੀਆਂ ਨੇ ਭੈਣਾਂ ਨੇ ਇਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ ਸੋ ਅੱਗੇ ਤੋਂ ਸਾਰਿਆਂ ਨੂੰ ਇੱਕ ਸਖਤ ਤਾੜਨਾਵਾ ਪ੍ਰਸ਼ਾਸਨ ਨੇ ਤਾਂ ਤਾੜਨਾ ਕਰਨੀ ਹੋਈਆਂ ਅਸੀਂ ਸਮਾਜਿਕ ਤੌਰ ਤੇ ਵੀ ਤਾੜਨਾ ਕਰਦੇ ਆਂ ਧੀਆਂ ਭੈਣਾਂ ਦੇ ਖਿਲਾਫ ਕੋਈ ਵੀ ਮੰਦੀ ਸ਼ਬਦਾਵਲੀ ਵਰਤੂਗਾ ਪਹਿਲਾ ਸਾਡਾ ਜਿਹੜਾ ਫਰਜ਼ ਆ ਉਹ ਪ੍ਰਸ਼ਾਸਨ ਨੂੰ ਮਿਲਣਾ ਉਸ ਤੋਂ ਬਾਅਦ ਫਿਰ ਚੋਂਕਰ ਅਜਹਮਾ ਹੀਲ ਤੇ ਦਰਗਜਸਤ ਹਲਾਾਲ ਇਸਤ ਬੁਰਦਨ ਬਾਸ਼ਮਸ਼ੀਰ ਦਸਤ ਅਸੀਂ ਦਸਵੇਂ ਪਾਸ਼ਾ ਦੇ ਬੱਚੇ ਆ ਸਾਰੇ ਸਾਨੂੰ ਫਿਰ ਉਹ ਰਾਹ ਜਿਹੜਾ ਉਹ ਵੀ ਇਖਤਿਆਰ ਕਰਨਾ ਆਉਂਦਾ ਜੀ ਤੋਂ ਇੰਦਰ ਜੀ ਕੀ ਲੱਗਦਾ ਵੀ ਉਹ ਬਾਰ ਬਾਰ ਆਪਣੇ ਆਪ ਨੂੰ ਮذਬੀ ਸਿੱਖ ਸੰਬੋਧਿਤ ਹੋ ਕੇ ਗੱਲਾਂ ਕਰਦਾ ਵੀ ਜੱਟ ਜਿਹੜੇ ਜੱਟ ਸਿੱਖ ਨੂੰ ਇਤਾਂ ਕਰਦੇ ਨੇ ਮذਬੀ ਸਿੱਖ ਇਹਨਾਂ ਕਿੰਨਾ ਕੁ ਸਹੀ ਹੈ ਇਹ ਚੀਜ਼ਾਂ ਕਰ ਦੇਖੋ ਬਾਬਾ ਜੀ ਨਾ ਤਾਂ ਉਹ ਮذਬੀ ਆ ਨਾ ਜਾਟਾ ਨਾ ਮੁਕ ਦੀ ਗੱਲ ਉਹ ਇਨਸਾਨ ਹੀ ਹੈ ਜੀ ਇਨਸਾਨ ਜਿਹੜਾ ਇਨਸਾਨ ਆ ਨਾ ਦੇਖੋ ਮੈਂ ਲਾਈਵ ਹੋਇਆ ਰਾਤ ਮੈਂ ਲਾਈਵ ਇਹਨੇ ਮੈਂ ਥੋੜਾ ਗਲਤ ਬੋਲਿਆ ਮੈਂ ਲਾਈਵ ਚ ਉਹਨੂੰ ਬਹੁਤ ਬੋਲਿਆ ਪਰ ਮੈਂ ਜਿਸ ਵੇਲੇ ਤੇਰੀ ਧੀ ਦਾ ਮਸਲਾ ਆ ਗਿਆ ਨਾ ਉੱਥੇ ਮੈਂ ਕੁਝ ਨਹੀਂ ਬੋਲਣਾ ਤੇ ਨਾਲ ਖੜਾਂਗੇ ਸਭ ਉਹ ਇਦਾਂ ਤੇਰੀ ਧੀ ਮੇਰੀ ਧੀ ਤੇਰੀ ਭੈਣ ਮੇਰੀ ਭੈਣ ਹਾਂ ਜਿਸ ਤੂੰ ਗੰਦ ਬੋਲਿਆ ਉਹਦਾ ਜਵਾਬ ਇੱਥੇ ਦੇਵਾਂਗੇ ਅੱਜ ਇੱਥੇ ਆਏ ਹਾਂ ਤੇ ਸਾਫ਼ ਬਤ ਕਰੀ ਅਗਰ ਤੋਂ ਕਾਰਵਾਈ ਨਹੀਂ ਹੁੰਦੀ ਕਹਿੰਦੇ ਫੇਰ ਦੱਸਿਓ ਜੇ ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂਗਾ ਕੀ ਕਾਰਨ ਕੀ ਹੋਇਆ ਵੀ ਤੁਹਾਡੇ ਖਿਲਾਫ ਕਿਉਂ ਬੋਲਿਆ ਉਹ ਕੀ ਕਾਰਨ ਹੈ ਦੇਖੋ ਮੁੰਤੇ ਹੁਣ ਪਤਾ ਮੈਨੂੰ ਮੇਰੇ ਭੰਡ ਉਦੋਂ ਮੇਤੇ ਬੜਾ ਤੇਰੀ ਸ਼ਕਲ ਇਦਾਂ ਦੀ ਤੂੰ ਆ ਬੜਾ ਕੋਈ ਬੋਲੇ ਹੱਥ ਤੋਂ ਬਾਰੇ ਬੋਲ ਗਈ ਹੈ ਪਰ ਧੀਆ ਪੈਣਾ ਬਾਰੇ ਨਹੀਂ ਸੀ ਬੋਲਿਆ ਮੈਂ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਬਾਈ ਨੂੰ ਜਵਾਬ ਦੇ ਮੈਂ ਕੀ ਜਵਾਬ ਦੇਣਾ ਛੱਡ ਜਾ ਰਾ ਭਾਈ ਉਹ ਧੀ ਦਾ ਮਸਲਾ ਆ ਗਿਆ ਜਿੱਥੇ ਉੱਥੇ ਉੱਥੇ ਨੁਕਸਾ ਦਾ ਮੈਂ ਜੀ ਜੀ ਮੇਰੇ ਬਾਤੇ ਬਈ ਧੀਆ ਸਭ ਕੁਝ ਆ ਧੀਆ ਮੇਰੀ ਦੁਨੀਆ ਆ ਮੇਰੇ ਬਾਤੇ ਨਹੀਂ ਹਰ ਬਾਪ ਵਾਸਤੇ ਹਰ ਬਾਪ ਬਾਪਾ ਵਾਸਤੇ ਹੁੰਦੀ ਆ ਸੋ ਮੈਂ ਤੇ ਇਹ ਬੋਲ ਕਹਿਣੀ ਆ ਵੀ ਤੇਰੀ ਕੋਈ ਮੈਨ ਅਰੇਂਜੇ ਸ਼ਾ ਮੈਨ ਨੂੰ ਬੋਲ ਮੈਨੂੰ ਜੋ ਮਰਜ਼ੀ ਕਹੇ ਈਆਂ ਦੇ ਮਸਲੇ ਨਹੀਂ ਜੇਕਰ ਕਿਸੇ ਨੇ ਕੋਈ ਨਿੱਜੀ ਮਸਲਾ ਆਪਣ ਨਿੱਜੀ ਗੱਲ ਕਰ ਸਕਦੇ ਆ ਪਰ ਮੇਨੂੰ ਲੱਗਦਾ ਇਸ ਤਰੀਕੇ ਧੀਆ ਭੈਣਾਂ ਨੂੰ ਵਿੱਚ ਲੈ ਕੇ ਆਉਣਾ ਤਾਂ ਜਾਇਜ਼ ਨਹੀਂ ਹੈ ਜੀ ਬਿਲਕੁਲ ਉਸ ਆਪਾਂ ਪਹਿਲਾਂ ਗੱਲ ਕਰ ਰਹੇ ਆ ਧੀ ਕਿਸੇ ਦੀ ਧੀ ਦੁਸ਼ਮਣ ਦੀ ਧੀ ਵੀ ਜਿਹੜੀਆਂ ਉਹ ਵੀ ਸਾਡੇ ਧੀ ਆ ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ ਠੀਕ ਆ ਕੋਈ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ ਤਾਰੇ ਤੋਂ ਵਿਚਾਰ ਨਹੀਂ ਮਿਲਦੇ ਤੁਸੀਂ ਉੱਤੇ ਬੋਲੋ ਵਿਚਾਰਨਾ ਕੀਤੀ ਦਾ ਜੀ ਹਾਂ ਉੱਤੇ ਆਪਾਂ ਕਰ ਸਕਦੇ ਆ ਪਰ ਘਰ ਤੱਕ ਨਹੀਂ ਘਰ ਤੱਕ ਜਿਹੜੀਆਂ ਗੱਲਾਂ ਡਾਕਟਰ ਜੀ ਨੇ ਦਿੱਤਾ ਕਰਦੇ ਆ ਵਾ ਕੀ ਉਹ ਗੱਲਾਂ ਨਾਲ ਤੁਸੀਂ ਕਿੱਥੋਂ ਤੱਕ ਸਹਿਮਤ ਹੈਗੇ ਹੋ ਕੋਈ ਕੁਝ ਗੱਲਾਂ ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਵੀ ਜਿਹੜੀਆਂ ਉਹ ਗੱਲਾਂ ਸਾਰੀਆਂ ਗੱਲਾਂ ਨਾਲ ਸਹਿਮਤ ਹੋਈਏ ਕਿ ਲੱਗਦਾ ਵੀ ਕੁਝ ਕੀ ਗੱਲਾਂ ਨਾਲ ਤੁਸੀਂ ਸਹਿਮਤ ਹੋਵੋਗੇ ਉਹਨਾਂ ਦੀ ਜਿਹੜੀਆਂ ਉਹ ਗੱਲ ਕਰਦਾ ਵੀ ਗੁਰਦੁਆਰਾ ਸਾਹਿਬ ਲਗ-ਲਗ ਬਣੇ ਹੋਏ ਨੇ ਉੱਥੇ ਦੇਖੋ ਜਿੱਦ ਉੱਥੇ ਜਿਹੜੀ ਹਾਂ ਗੱਲ ਕਰਦਾ ਗੁਰਦੁਆਰੇ ਲਗ-ਲਗ ਸਹਿਮਤ ਆ ਸਹਿਮਤ ਆ ਇੱਕ ਪਿੰਡ 'ਚ ਇਹ ਗੁਰੂ ਘਰ ਜਿੱਦਾਂ ਸਹਿਮਤ ਹੈ ਉੱਥ ਮੜੀਆਂ ਇੱਕ ਸਿਵੇ ਚ ਉਦੋਂ ਸਹਿਮਤ ਆ ਪਰ ਜਿੱਤੇ ਹੁਣ ਇੱਕ ਸਮੁਦਾਏ ਨੂੰ ਦੂਜੇ ਸਮੁਦਾਏ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰਨੀ ਤੂੰ ਇੱਕ ਗੱਲ ਜੋ ਐ ਕਰ ਦੋ ਮੈਨੂੰ ਛੱਡ ਦਿਓ ਪ੍ਰਚਾਰ ਦਾ ਤਰੀਕੇ ਦਾ ਫਰਕ ਹੋਣਾ ਚਾਹੀਦਾ ਨਾ ਪਰ ਜਿਹੇ ਜਿਹੇ ਪ੍ਰਚਾਰ ਉਹ ਕਰਦਾ ਉਹ ਲੜਾਈ ਕਰਾਉਣ ਦਾ ਵਿਸ਼ਾ ਬਹਾਨਾ ਕਿਸੇ ਹੋਰ ਚੀਜ਼ ਦਾ ਲੱਭਦਾ ਤੇ ਟਾਰਗੇਟ ਅਸਲ ਦੇ ਵਿੱਚ ਜਿਹੜੀ ਇਹ ਕੰਪਲੇਂਟ ਚਲੋ ਅੱਜ ਤਾਂ ਸਾਡੀ ਧੀ ਬਾਰੇ ਬੋਲਿਆ ਉਹ ਪਹਿਲਾਂ ਵੀ ਤਾਂ ਕਿਸਾਨਾਂ ਦੀਆਂ ਧੀਆਂ ਬਾਰੇ ਪੈਣਾ ਬਾਰੇ ਬੋਲਦਾ ਰਿਹਾ ਨਾ ਉਦੋਂ ਵੀ ਅਸੀਂ ਕੰਪਲੇਂਟਾਂ ਦੇ ਕੇ ਗਏ ਆ ਪ੍ਰਸ਼ਾਸਨ ਨੇ ਜੇ ਉਦੋਂ ਹੀ ਕਾਰਵਾਈ ਕੀਤੀ ਹੁੰਦੀ ਤੇ ਅੱਜ ਆ ਦਿਨ ਨਾ ਦੇਖਣਾ ਪੈਂਦਾ ਜਾਤੀਵਾਦ ਤੋਂ ਛੱਡ ਕੇ ਇਨਸਾਨਾਂ ਨੇ ਕੋਣ ਗ੍ਰੈਂਡ ਕਰਨੇ ਚਾਹੀਦੇ ਚੰਗਾ ਇਨਸਾਨ ਬਣ ਕੇ ਜੀਵੇ ਸਾਰੇ ਲੋਕ ਉਹਦੇ ਨਾਲ ਹੀ ਤੁਰਨ ਜਦੋਂ ਚੰਗੇ ਇਨਸਾਨਾਂ ਵਾਲੀ ਗੱਲ ਹੀ ਨਹੀਂ ਕਰਦਾ ਕੋਈ ਤੇ ਉਹਦੇ ਨਾਲ ਕੋਣ ਤੁਰੇ ਸਾਰੇ ਨੂੰ ਆਪ ਨੇ ਕਰਦੇ ਆ ਪੰਨਾ ਸਿੱਧੂ ਨੂੰ ਕਾਰਵਾਈ ਕੀਤੀ ਗਈ ਆ ਜਿਵੇਂ ਸੁਖਪਾਲ ਸਿੰਘ ਖੇਰ ਨੂੰ ਅੰਦਰ ਆਉਣ ਤੋਂ ਪਹਿਲਾਂ ਦਰਵਾਜ਼ੇ ਦੇ ਚਿੱਟਾ ਸੀ ਸੇਮ ਉਹਦਾ ਕੀਤਾ ਕੀ ਕੋਂਗੇ ਦਬਰੋ ਦੇਖੋ ਇਹ ਤਾਂ ਜਿੱਜਾ ਇੱਕ ਜੇ ਆਪਾਂ ਪਿੱਛੇ ਚਲੇ ਜਾਈਏ ਇਹ ਸਰਕਾਰਾਂ ਮਪੇਨਰ ਕਰਦੀਆਂ ਸੀ ਕਰਦੀਆਂ ਸੀ ਗਿਆ ਨਾ ਤੇ ਮਿੰਦੂ ਤਾਂ ਆਦਾ ਦੋ ਸਟੈਪ ਉੱਤੇ ਅੱਗੇ ਆ ਹੁਣ ਤੁਸੀਂ ਮੇਰੇ ਕੋਲਦਾ ਜਵਾਬ ਦਿਓ ਭਾਨਾ ਸਿੱਧੂ ਇੱਥੇ ਕਿੰਨੇ ਪਾਉਂਦੇ ਮੈਂ ਗੱਲ ਕੱਲ੍ਹ ਵੀ ਬੋਲਕੂ ਉਹਦਾ ਵਿਰੋਧੀ ਵੀ ਇਹ ਗੱਲ ਨਹੀਂ ਮੰਨਦਾ ਹੋਊਗਾ ਕਿ ਭਾਨਾ ਸਿੱਧੂ ਚੈਨੀ ਨਹੀਂ ਲਾ ਸਕਦਾ ਠੀਕ ਆ ਚੈਨੀ ਲਈ ਉੱਥੇ ਕਿਉਂ ਨਾ ਫੜਿਆ ਉਹਨੂੰ ਚੈਨੀ ਲਾਜਿਓ ਫੜਿਆ ਜਿੱਦਾਂ ਚੈਨੀ ਨਹੀਂ ਲਾਈ ਉਦੋਂ ਕਿਉਂ ਨਾ ਫੜਿਆ ਉਹਨੂੰ ਜਿਸ ਦਿਨ ਚੈਨੀ ਲਿਆਉਂਦਾ ਉਹਦੋਂ ਅੱਜ ਉਹ ਮਦਈ ਆਂਦਾ ਵਿੱਚ ਭਾਨਾ ਸਿੱਧੂ ਨੇ ਚੈਨੀ ਚੋਰੀ ਕੀਤੀ ਆ ਉਸ ਦਿਨ ਪ੍ਰੋਟੈਸਟ ਕਿੱਥੇ ਸੀ ਜੀ ਜੀ ਉਦੋਂ ਨਾਲ ਫੜਦੇ ਬਾਕੀ ਪੰਜਾਬ ਦੇ ਲੋਕਾਂ ਨੂੰ ਸਾਡੀ ਇਹੀ ਬੇਨਤੀ ਹੈ ਜਿੱਥੇ ਜਿੱਥੇ ਬਾਈ ਜੀ ਤੱਕਾ ਹੁੰਦਾ ਕਿਸੇ ਨਾਲ ਵੀ ਤੱਕਾ ਹੁੰਦਾ ਦੇਖੋ ਗੁਰੂ ਸਾਹਿਬ ਦਾ ਵੀ ਇਹੀ ਆਦੇਸ਼ ਆ ਜ਼ੁਲਮ ਕਰਨਾ ਪਾਪ ਆ ਤੇ ਸਹਿਣਾ ਵੀ ਬਾਈ ਪਾਪ ਆ ਜਿੱਥੇ ਜ਼ੁਲਮ ਕਿਤੇ ਹੁੰਦਾ ਨਾ ਤੇ ਉੱਥੇ ਹੱਕ ਸੱਚ ਦੀ ਆਵਾਜ਼ ਲਈ ਖੜੋ ਨਾਲ ਭਾਈਚਾਰਕ ਸਾਂਝ ਆਪਾਂ ਵਧਾਈਏ ਨਾ ਕਿ ਆਪਾਂ ਇਕੱਲੀ ਕਮੈਂਟ ਬਾਈ ਤੱਕ ਸੀਮਤ ਰਹੀਏ ਜਿੱਦਾਂ ਲੱਖਾਂ ਬਾਈ ਸਾਡਾ ਕਹਿੰਦਾ ਰਹਿੰਦੇ ਨੇ ਹਮੇਸ਼ਾ ਵੀ ਆਪਾਂ ਟਿੱਪਣੀ ਤੱਕ ਸੀਮਤ ਰਹਾ ਰਹੀਏ ਵੀ ਕੱਲਾ ਆਪਾਂ ਟਿੱਪਣੀ ਤੱਕ ਸੀਮਤ ਰਹਾ ਰਹੀਏ ਗਰਾਊਂਡ ਤੇ ਆ ਕੇ ਆਪਾਂ ਪੰਜਾਬ ਦੇ ਜਿਹੜੇ ਆਪਣੇ ਮੁੱਦੇ ਨੇ ਜਾਂ ਪੰਜਾਬ ਦੀਆਂ ਹੋਰ ਜਿੰਨੀਆਂ ਵੀ ਚੀਜ਼ਾਂ ਨੇ ਹੈਗੀਆਂ ਨੇ ਉਹਨਾਂ ਲਈ ਆਪਾਂ ਯੋਗਦਾਨ ਪਾਈਏ ਪੰਜਾਬ ਦੀ ਜਵਾਨੀ ਨੂੰ ਬੇਨਤੀ ਹੈ ਪਹਿਲਾਂ ਵੀ ਜ਼ਿਕਰ ਕਰਦੇ ਸੀ ਵੀ ਜਦੋਂ ਸੋਸ਼ਲ ਮੀਡੀਆ ਦੀ ਗੱਲ ਹੁੰਦੀ ਹੈ ਤਾਂ ਲੱਗਦਾ ਵੀ ਮੰਨ ਲਓ ਕੋਈ ਵੀ ਪਰਸਨ ਹੈਗਾ ਪਮਾ ਲੱਖਾ ਸੁਧਾਨਾ ਪਮਾ ਦੀਪ ਸਿੰਧੂ ਸੁਸਾਨਾ ਪਮਾ ਸਿੰਧੂ ਮੂਸੇ ਵਾਲਾ ਸਨ ਲੱਗਦਾ ਹੈ ਲੱਗਦਾ ਸੀ ਵੀ ਇਹ ਰਾਤੋਂ ਰਾਤ ਐਮਐਲਏ ਬਣਣਗੇ ਐਮਪੀ ਬਣਨਗੇ ਪਰ ਜਦੋਂ ਚੋਣਾਂ ਆਉਂਦੀਆਂ ਨੇ ਨਤੀਜੇ ਨਕਾਰਤਮਕ ਆਉਂਦੇ ਨੇ ਬਾਕੀ ਕੀ ਕਾਰਨ ਸਮਝਦੇ ਉਹਦਾ ਕਾਰਨ ਇਹੀ ਹੈ ਜੀ ਗਰਾਊਂਡ ਦੀ ਅਸਲ ਰਿਪੋਰਟ ਗਰਾਊਂਡ ਦੇ ਪਤਾ ਲੱਗਦੀ ਹੈ ਨਾ ਗਰਾਊਂਡ ਤੇ ਵਰਕ ਕੀ ਹੈ ਗਰਾਊਂਡ ਤੇ ਵਿਚਰਨਾ ਦੇ ਕੰਮ ਕਰਨਾ ਔਰ ਹਵਾ ਦੇ ਵਿੱਚ ਗੱਲਾਂ ਕਰਨੀਆਂ ਉਹਦਾ ਬਹੁਤ ਫਰਕ ਆ ਬਸ ਇਹੀ ਬੇਨਤੀ ਕਰਦੇ ਆ ਯੂਥ ਨੂੰ ਪੰਜਾਬ ਦੇ ਨੂੰ ਵੀ ਬਾਈ ਜੀ ਆਪਾਂ ਆਪਣੇ ਪੰਜਾਬ ਨੂੰ ਸੰਭੀਏ ਨਾ ਪੰਜਾਬ ਛੱਡ ਕੇ ਨਾ ਜਾਈਏ ਆਪਾਂ ਬਾਹਰ ਦਾ ਸੋਚੀਏ ਜੋ ਵੀ ਆਪਣੇ ਪੰਜਾਬ ਬਾਰੇ ਸੋਚੀਏ ਸਾਡੇ ਪੰਜਾਬ ਦੇ ਅੱਜ ਹਾਲਾਤ ਕੀ ਆ ਸਾਡਾ ਹੋ ਕੀ ਰਿਹਾਗਾ ਸੁਖਵਿੰਦਰ ਤੁਸੀਂ ਪੰਜਾਬ ਪੁਲਿਸ ਦੇ ਆਏ ਹੋ ਲੱਗਦਾ ਨਹੀਂ ਸੀ ਵੀ ਜਿਹੜੀ ਕਾਰਵਾਈ ਭਾਨੇ ਸਿੱਧੂ ਤੋਂ ਕੀਤੀ ਆ ਪਹਿਲਾਂ ਅਜੰਟਾ ਤੇ ਕਾਰਵਾਈ ਹੋਣੀ ਚਾਹੀਦੀ ਪੰਜਾਬ ਦਾ ਪੈਸਾ ਲੁੱਟ ਲੁੱਟ ਕੇ ਪੰਜਾਬ ਦੀ ਜਵਾਨੀ ਦੀ ਬਰਬਾਦ ਕਰ ਰਹੇ ਨੇ ਇੱਕ ਬਹੁਤ ਵੱਡਾ ਸਵਾਲ ਆ ਬਾਬਾ ਜੀ ਇਹ ਇੱਕ ਬਹੁਤ ਵੱਡਾ ਸਵਾਲ ਆ ਕਿ ਭਾਨੇ ਸਿੱਧੂ ਨੂੰ ਇਹ ਨੌਬਤ ਕਿਉਂ ਆਈ ਕੰਮ ਕਰਨ ਦੀ ਠੀਕ ਆ ਇਹ ਅਕਸਰ ਕਈ ਸੱਜਣ ਲਿਖਦੇ ਆ ਵੀ ਇਹ ਕਾਨੂੰਨ ਨੂੰ ਹੱਥ ਛੁਲਿਆ ਪਰ ਲਿਆ ਕਿਉਂ ਇੱਕ ਸਵਾਲ ਆ ਲਿਆ ਕਿਉਂ ਉਹ ਲੋਕੀ ਜਾਂਦੇ ਉਹਨਾਂ ਕਿਤੇ ਆਪਣੇ ਪ੍ਰਸ਼ਾਸਨ ਕੋਲ ਪੁਲਿਸ ਕੋਲ ਉਹਨਾਂ ਸ਼ਾਇਦ ਮਸਲਾ ਹੱਲ ਨਹੀਂ ਕੀਤਾ ਹੋਊਗਾ ਉਹ ਭਾਨੇ ਕੋ ਆਏ ਭਾਨੇ ਕੋ ਤੁਸੀਂ ਰਿਹਾ ਤੁਹਾਡੇ ਪੈਸੇ ਮੁਰਗੇ ਗੁਰਦਵਾਰਾ ਬਾਟ ਕੇ ਪੈਸੇ ਮੁਰਗੇ ਇਹ ਦੋ ਚਾਰ ਪੰਜ ਸੋਚਿਆ ਉਹਨਾਂ ਪੈਸੇ ਮੁਰਗੇ ਹੀ ਜਾਈਏ ਇਸ ਬੋਦਵਾਰ ਉਹਦੇ ਘਰੇ ਮੇਲਾ ਲੱਗਾ ਹੁੰਦਾ ਸੀ ਕਿਉਂ ਇਹ ਜੋ ਕੁ ਮਸਲਾ ਹਮ ਜਤਾਇਆ ਹੁਣ ਜਿਹੜੇ ਬੰਦੇ ਪੈਸੇ ਖਾਂਦੇ ਬਸ਼ਰਤੇ ਬਜਾਏ ਇਸ ਤੇ ਕਿ ਉਹਨਾਂ ਦਾ ਕਾਰਵਾਈ ਹੁੰਦੀ ਭਾਨੇ ਸਿੱਧੂ ਦਾ ਕਾਰਵਾਈ ਹੋਈ ਬਾਕੀ ਮੇਰਾ ਬਾਠਵੀਰ ਤੁਸੀਂ ਆਪਣਾ ਰੱਖੋ ਜੀ ਸਾਹਿਬ ਇੱਕ ਇੱਕ ਜਿੱਥੇ ਡਾਕਟਰਾਂ ਦੇ ਟੈਰੀ ਗੱਲ ਕਰਦੇ ਆ ਉਥੇ ਗਿਆਨੀ ਬੂਟਾ ਸਿੰਘ ਆ ਉਹ ਵੀ ਬੜਾ ਬੋਲਦਾ ਮੀਡੀਆ ਨੂੰ ਦਲਾਲਤਾ ਕਿ ਨੇੜੇ ਭਾਨੇ ਸਿੱਧੂ ਲੱਕੇਦਾਂ ਦੀ ਖਬਰਾਂ ਦਿਖਾਦੇ ਆ ਉਹ ਦਲਾਲ ਮੀਡੀਆ ਉਹਦੇ ਸਮਰਥਕ ਜਿਹੜੇ ਨੇ ਉਹਨਾਂ ਬਾਰੇ ਬੜੀ ਭਦੀ ਸ਼ਬਦਾਬਲੀ ਵਰਤੋ ਦਿੰਦੇ ਆ ਮੈਂ ਤਾਂ ਭਾਈ ਬੇਨਤੀ ਕਰੂੰਗਾ ਸਾਡੇ ਪ੍ਰਸ਼ਾਸਨ ਨੂੰ ਗਵਰਨਮੈਂਟ ਨੂੰ ਕਿਉਂਕਿ ਅਸੀਂ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਬਹੁਤ ਛੇ ਕਹਿੰਦੇ ਹੁੰਦੇ ਜਿਹੜਾ ਬੰਦਾ ਦੁਨੀਆ ਨੂੰ ਜਗਾਊ ਕੋ ਚੱਕਿਆ ਜਾਂਦਾ ਹੈ ਨਾ ਤੇ ਸੋਸ਼ਲ ਮੀਡੀਆ ਤੇ ਜਿੰਨੇ ਵੀ ਲੋਕੀ ਨੈਗੇਟਿਵਿਟੀ ਫਲਾ ਰਹੇ ਆ ਨਾ ਇੱਕ ਟੰਗਿਆ ਜਾਵੇ ਤੁਸੀਂ ਪ੍ਰਾਣਿਕਹਾਵਤ ਸੁਣੀ ਹੋਣੀ ਆ ਸਿਆਣੇ ਕਾਹ ਟੰਗ ਦਿੰਦੇ ਸੀਗੇ ਹੁੰਦਾ ਸੀ ਹੋਰ ਕਿਆ ਹੁੰਦਾ ਨਹੀਂ ਇਹ ਵੀ ਇੱਕ ਗੰਦੇ ਕਾਮ ਆ ਮੈਨੂੰ ਲੱਗਦਾ ਕਿ ਇੱਕ ਨੂੰ ਟੰਗ ਦਿੱਤਾ ਜਾਵੇ ਦੂਜੀ ਵਾਰੀ ਕੋਈ ਬੰਦਾ ਜੁਰਤ ਨਹੀਂ ਕਰੂਗਾ ਸਾਡੇ ਇੰਡੀਆ 'ਚ ਤੁਸੀਂ ਰੇਪ ਰੇਸ਼ਿਓ ਲਾ ਲਓ ਕਿੰਨੇ ਅੱਜ ਵੀ ਬਲਾਤਕਾਰੀ ਦਾਦਾ ਸਾਫਤ ਵੀ ਹੋ ਜਾਂਦੇ ਰੇਪ ਪਰ ਉਹਨਾਂ ਨੂੰ ਸਜ਼ਾ ਨਹੀਂ ਹੁੰਦੀ ਕਿਉਂ ਕਿਉਂਕਿ ਕਾਨੂੰਨ ਆਪਾਂ ਬਾਹਰਲੇ ਦੇਚਾਂ ਦੀ ਰੀਸ ਕਰਦੇ ਆ ਉਹ ਸਾਡੇ ਨਾਲ ਕਿਉਂ ਅੱਗਿਆ ਕਿਉਂਕਿ ਉਹ ਹਰ ਇੱਕ ਗੱਲ ਰੱਬ ਤੇ ਨਹੀਂ ਛੱਡਦੇ ਪਰਮਾਤਮਾ ਤੇ ਦੁਬਈ ਦੇ ਵਿੱਚ ਅੱਜ ਵੀ ਬੰਦਾ ਇੱਕ ਔਰਤ ਨੂੰ ਦੇਖਣ ਵੱਲੋਂ ਵੀ ਕਿਉਂ ਡਰਦਾ ਕਿਉਂਕਿ ਉਹਨੂੰ ਪਤਾ ਜੇ ਮੈਂ ਗਲਤੀ ਕੀਤੀ ਨੇ ਦੀ ਸਜ਼ਾ ਬਹੁਤ ਭੈੜੀ ਆ ਇੱਕ ਬੰਦੇ ਨੂੰ ਟੰਗ ਦੋ ਮੈਨੂੰ ਨਹੀਂ ਲੱਗਦਾ ਕਿ ਸੋਸ਼ਲ ਮੀਡੀਆ ਤੇ ਅੱਜ ਵੀ ਜਿੰਨਾ ਵੀ ਬੰਦੇ 네ਗੇਟਿਵਿਟੀ ਫਲਾਉਂਦੇ ਆ ਦੂਜੀ ਵਾਰੀ ਬੰਦਾ ਕੋਈ ਯੁਰਤ ਵੀ ਕਰੂਗਾ ਕਿਉਂਕਿ ਉਹਨਾਂ ਨੂੰ ਪਤਾ ਹੋਣਾ ਕੁਝ ਹੈ ਨਹੀਂਗਾ ਆਫਲਾਈਨ ਘਰੇ ਬੈਠ ਕੇ ਬੋਲਣਾ ਬਹੁਤ ਸੌਖਾ ਆਨਲਾਈਨ ਬੋਲੀ ਜਾਓ ਕਿਹੜਾ ਕਿਸ ਪਿੰਡ ਬਾਟਵਿਰੇ ਕੇ ਵੀ ਆ ਤੁਹਾਡੇ ਚੈਨਲ ਦੇ ਮਾਦਰਾਂ ਬਰਾਇਂ ਤੱਕਹਿ ਰਿਆਂ ਜਿੰਨੇ ਵੀ ਮੱਝ ਵੀ ਸਿੱਖ ਜਾਂ ਜੀਵੀਦਾਰ ਆ ਪਿੰਡਾਂ ਦੇ ਵਿੱਚ ਤੁਸੀਂ ਸ਼ਹਿਰਾਂ 'ਚ ਰਹਿੰਦੇ ਪਿੰਡਾਂ 'ਚ ਜਾ ਕੇ ਵੇਖੋ ਉਹਨਾਂ ਦਾ ਨੌ ਮਾਸ ਦਾ ਰਿਸ਼ਤਾ ਬਾਈ ਆਪਣੇ ਨਾ ਕੱਲ ਜਦੋਂ ਅਸੀਂ ਲਾਈਵ ਕੀਤਾ ਵਾ ਅੱਜ ਵੀ ਚਲੋ ਅਸੀਂ ਤਮਾਸ਼ੀਬੀਨ 'ਚ ਨਹੀਂ ਬਾਈ ਜੇ ਅਸੀਂ ਇਕੱਠ ਕਰਨਾ ਹੁੰਦਾ ਸੀ ਉਹਦੇ 'ਚ ਹੈ ਨਹੀਂਗੇ ਕਿ ਅੱਜ ਇੱਥੇ ਹਜ਼ਾਰ ਬੰਦਾ ਸਾਥ ਲੈਂਦੇ ਹਨ ਤੇ ਕਿਉਂਕਿ ਅਸੀਂ ਪਹਿਲਾਂ ਪ੍ਰਸ਼ਾਸਨ ਤੇ ਗਏ ਆ ਸਾਨੂੰ ਬਹੁਤ ਸਾਰੀਆਂ ਕਾਲਾਂ ਵੀ ਆਈਆਂ ਕਿ ਤੁਸੀਂ ਪਹਿਲਾਂ ਪ੍ਰਸ਼ਾਸਨ ਦਾ ਸਾਥ ਦਿਓ ਸੀਪੀ ਸਾਹਿਬ ਨੇ ਬਹੁਤ ਸਾਰਾ ਸਾਡਾ ਸਾਥ ਦਿੱਤਾ ਵਾ ਔਰ ਕਿਹਾ ਵਾ ਕਿ ਬੰਦਾ ਉਹ ਥਾ ਤੇ ਬੇਨਤੀ ਹੈ ਜਦੋਂ ਅਸੀਂ ਲਾਈਵ ਕੀਤਾ ਸਾਨੂੰ 90% ਨਹੀਂ ਬਾਈ 100% ਜਿਹੜਾ ਕਹਿੰਦਾ ਨਾ ਮੈਂ ਇਹ ਧਰਮ ਦਾਵਾ ਹਨਾ ਪਹਿਲਾਂ ਤਾਂ ਬੰਦਾ ਇਨਸਾਨ ਹੋਣਾ ਚਾਹੀਦਾ ਇਹ ਇਨਸਾਨ ਹੀ ਹੈ ਨਹੀਂ ਧਰਮ ਤਾਂ ਬਹੁਤ ਪਿੱਛੇ ਰਹਿ ਗਿਆ ਮੈਨੂੰ 90% ਬਾਈ ਐਸੀ ਲੋਕ ਜਿਹੜੇ ਆਪਣੇ ਆਪ ਇਹ ਛੋਟੀਆਂ ਕਾਸਟ ਇਹ ਕਹਿੰਦਾ ਵਾ ਸਾਡੇ ਲਈ ਤਾਂ ਇਨਸਾਨ ਇੱਕ ਆ 90% ਲੋਕੀ ਉਹ ਦੁਖੀ ਆ ਇਹਦੇ ਤੋਂ ਉਹ ਕਹਿੰਦੇ ਬਾਈ ਸਭ ਤੋਂ ਪਹਿਲਾਂ ਅਸੀਂ ਇਹਨੂੰ ਆਕੇ ਚੱਕੀਏ ਜੀ ਬਾਕੀ ਇਹ ਆ ਤੁਹਾਨੂੰ ਨਾ ਜਿੰਨੇ ਵੀ ਆ ਮਜਬੀ ਸਿੱਖ ਆ ਸਾਡਾ ਭਰਾ ਮਜਬੀ ਸਿੱਖ ਹੈ ਜਦੋਂ ਇਹਨੂੰ ਪਤਾ ਲੱਗਿਆ ਵੀ ਅਸੀਂ ਸੀਪੀ ਦਫਤਰ ਅੱਜ ਕਿਉਂ ਜਾ ਰਹੇ ਆ ਇਹ ਕਹਿੰਦਾ ਮੈਂ ਜਾਉ ਯਾਰ ਸਾਡੀ ਕੌਮ ਦੇ ਕਲੰਕ ਹੋ ਗਏ ਆ ਸਾਡੇ ਸਾਨੂੰ ਨਿੰਦਿਆ ਕਿਉਂ ਹੁੰਦਾ ਕੁਝ ਅਜਿਹੇ ਅਨਸਰ ਹੁੰਦੇ ਆ ਜਿਹੜੇ ਨਿੰਦਨ ਦਾ ਕੰਮ ਕਰਦੇ ਨੇ ਜਦੋਂ ਇੱਕ ਭਾਈ ਸਹੀ ਕੰਮ ਕਰ ਰਿਹਾ ਉਹਨੂੰ ਸਾਥ ਨਹੀਂ ਦੇ ਸਕਦੇ ਤਾਂ ਉਹਨੂੰ ਨਿੰਦੇ ਕਿਉਂ ਜੇ ਨਿੰਦੇ ਤਾਂ ਸਿੱਧਾ ਉਹਨਾਂ ਨਾਲ ਗੱਲ ਕਰੋ ਜਿਹੜੇ ਦਿੱਕਤ ਤਕਲੀਫ ਆ ਧੀਆ ਭੈਣਾ ਸਭ ਦੀ ਸਾਂਝੀ ਹੁੰਦੀ ਆ ਤੁਸੀਂ ਉਹਨੂੰ ਮੂਰੇ ਲਿਆ ਕੇ ਉਹਨੂੰ ਅੱਗੇ ਕਰਕੇ ਗਲਤ ਸ਼ਬਦਾਬੀ ਵਰਤਨੀ ਇਹ ਕਿੱਥੇ ਲਿਖਾ ਰਿ ਕਰਿਆ ਜਾ ਸਕਦਾ ਮਜਬੀ ਤੇ ਜੱਟ ਸਿੱਖ ਵਾਲਾ ਸੀ ਮੁੱਦਾ ਕਿਉਂ ਬਣਾ ਰਿਆਂ ਉਹ ਅੱਜ ਤੱਕ ਨਹੀਂ ਸਾਡੇ ਪੰਜਾਬ ਦੇ ਵਿੱਚ ਖੜਾ ਹੋਇਆ ਬਾਈ ਅਸੀਂ ਕਿਉਂ ਬਣਾ ਰਿਆਂ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਨਤਮਸਤਕ ਹੁੰਨੇ ਆ ਤਾਂ ਰਵਿਦਾਸ ਜੀ ਮਹਾਰਾਜ ਨੂੰ ਵੀ ਤਾਂ ਨਾਲ ਹੀ ਨਤਮਸਤਕ ਹੁੰਨੇ ਆ ਨਾ ਜਿਨ੍ਹਾਂ ਦਾ ਨਾਮ ਉਹਦੇ ਵਿੱਚ ਦਰਜ ਹੋ ਗਿਆ ਅਸੀਂ ਕਿਉਂ ਬਾਰ-ਬਾਰ ਜੱਟ ਸਿੱਖ ਮਜਬੀ ਸਿੱਖ ਦਾ ਮੁੱਦਾ ਬਣਾ ਰਿਆਂ ਇਹ ਮੁੱਦਾ ਹੈ ਹੀ ਨਹੀਂ ਜੇ ਟੱਕਰ ਨਾ ਤਾਂ ਸਿੱਧਾ ਟੱਕਰਿਆ ਕਰੋ ਕਿਸੇ ਕਮਿਊਨਿਟੀ ਦਾ ਨਾਮ ਲੈ ਕੇ ਨਹੀਂ ਮਜਬੀ ਸਿੱਖ ਤਾਂ ਉਹ ਹੋਇਆ ਜਿਹੜੇ ਗੁਰੂ ਸਾਹਿਬ ਲਈ ਸੀਸਵਾਰਗੇ ਗੁਰੂ ਸਾਹਿਬ ਲਈ ਜਾਨਵਾਰਗੇ ਤੇ ਅਸੀਂ ਸਿੱਖਾਂ ਦੀਆਂ ਧੀਆਂ ਪੜਾਣ ਨੂੰ ਗਾਲ੍ਹਾਂ ਕੱਢੀਏ ਨੇ ਯਾਰ ਇਹ ਕਿੱਥੋਂ ਦੀ ਇਨਸਾਨੀਅਤ ਹੋ ਗਈ ਸੋ ਇਸ ਕਰਕੇ ਸਾਰੇ ਬਾਰ-ਬਾਰ ਕਹਿ ਰਿਹਾ ਵੀ ਇਨਸਾਨ ਇਨਸਾਨ ਹੀ ਹੈ ਨਹੀਂਗਾ ਫਜ਼ਬੀ ਸਿਕਤਾ ਦੂਰ ਦੀ ਗੱਲ ਹੈ ਇਸੇ ਕਰਕੇ ਅਮਜਬੀ ਸਿਕ ਵੀ ਸਾਡੇ ਨਾਲ ਆ ਕੇ ਅੱਜ ਖੜੇ ਹੋਏ ਨੇ ਇਹਦੇ ਖਿਲਾਫ ਇਹ ਸਾਰਿਆਂ ਨੂੰ ਦੂਜੇ ਭਰਾਵਾਂ ਨੂੰ ਵੀ ਬੇਨਤੀ ਆ ਜਿਵੇਂ ਇਸ ਵੀਰ ਨੇ ਪਹਿਲ ਕੀਤੀ ਆ ਐਵੇਂ ਜਦੋਂ ਵੀ ਕੋਈ ਦਿੱਕਤ ਆਉਂਦੀ ਆ ਕਿਤੇ ਵੀ ਇਸ ਤਰ੍ਹਾਂ ਦਾ ਇਹ ਬੋਲਦਾ ਤੁਸੀਂ ਵੀ ਬਰਾਬਰ ਤੇ ਇਹਦਾ ਵਿਰੋਧ ਕਰਿਆ ਕਰੋ ਤਾਂ ਉਹਨੂੰ ਪਤਾ ਹੀ ਆ ਪਿੰਡਾਂ ਦੇ ਵਿੱਚ ਜੋ ਵੀ ਕੰਮਕਾਰ ਆ ਅਸੀਂ ਭਰਾਵਾਂ ਨੂੰ ਇੱਕ ਦੂਜੇ ਨਾਲ ਵਿਚਰਦੇ ਆ ਭਰਾਵਾਂ ਨੂੰ ਅਸੀਂ ਰਹਿੰਦੇ ਆ ਕੋਈ ਇਸ ਤਰ੍ਹਾਂ ਦੀ ਕੋਈ ਵਿਚਾਰ ਆ ਤਾਂ ਫਰਕ ਹੈ ਹੀ ਨਹੀਂ ਪਰ ਇਹ ਬੰਦਾ ਜਦੋਂ ਲਾਈਵ ਕਰਦਾ ਜਾਂ ਵੀਡੀਓ ਬਣਾਉਂਦਾ ਉਹ ਸਿਰਫ ਕਮਰੇ 'ਚ ਬੈਠ ਕੇ ਆਪਦਾ ਰੋਲਾ ਦਾ ਕਰਦਾ ਨਾਲ ਬਦਨਾਮੀ ਦੂਜੇ ਭਰਾਵਾਂ ਦੀ ਵੀ ਹੁੰਦੀ ਆ ਸੋ ਸਾਰਿਆਂ ਨੂੰ ਬੇਨਤੀ ਆ ਇਸ ਵੀਰ ਨੂੰ ਜਿੱਥੇ ਗਲਤਾਂ ਗਲਤ ਨੂੰ ਗਲਤ ਕਹੋ ਜਿਹੜਾ ਸਹੀ ਆ ਸਹੀ ਨੂੰ ਸਹੀ ਕਹੋ ਥੈਂਕ ਯੂ ਤੁਹਾਨੂੰ ਜੀ